ਤੇ ਗੁਰੂ ਕੇ ਸਿੱਖ ਪ੍ਰੇਮ ਦੇ ਨਾਲ ਗੁਰਬਾਣੀ ਗਾਉਂਦੇ ਹੈ, ਪ੍ਰੇਮ ਦੇ ਨਾਲ ਗੁਰਬਾਣੀ ਸੁਣਦੇ ਹੈ, ਕਿਉਂਕਿ ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ। ਭਗਤ ਜੀ ਕਹਿੰਦੇ ਕੋਈ ਪ੍ਰੇਮ ਦੇ ਨਾਲ ਬਾਣੀ ਨੂੰ ਗਾਵੇ ਭਿੱਜ ਕੇ, ਕੋਈ ਪ੍ਰੇਮ ਦੇ ਨਾਲ ਗੁਰੂ ਕੀ ਬਾਣੀ ਨੂੰ, ਗੁਰੂ ਦੇ ਸ਼ਬਦ ਨੂੰ ਸੁਣੇ ਚਿੱਤ ਲਾ ਕੇ, ਕਹੋ ਕਬੀਰ ਸੰਸਾ ਨਹੀਂ। ਕਹਿੰਦੇ ਇਹ ਕੋਈ ਅਤ ਕਥਨੀ ਨਹੀਂ, ਭਾਵ ਕੇਵਲ ਕਹਿਣ ਮਾਤਰ ਗੱਲ ਨਹੀਂ। ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਕਹਿੰਦੇ ਭਾਵਨਾ ਨਾਲ ਗਾਉਣ ਵਾਲਾ, ਭਾਵਨਾ ਨਾਲ ਗੁਰੂ ਕੀ ਬਾਣੀ ਨੂੰ, ਗੁਰੂ ਕੇ ਸ਼ਬਦ ਨੂੰ ਸੁਣਨ ਵਾਲਾ ਅਖੀਰ ਨੂੰ ਉੱਤਮ ਪਦਵੀ ਨੂੰ ਪ੍ਰਾਪਤ ਕਰ ਲੈਂਦਾ, ਭਾਵ ਉਹਦਾ ਜੀਵਨ ਬਹੁਤ ਉੱਚਾ ਉੱਠ ਜਾਂਦਾ। ਪੂਰਾ ਸ਼ਬਦ ਆਪਾਂ ਪੜ੍ਹਦੇ ਹਾਂ। ਲੋਕ ਜਾਣੈ ਇਹ ਗੀਤ ਹੈ ਇਹ ਤੋਂ ਬ੍ਰਹਮ ਵਿਚਾਰ। ਕਹਿੰਦੇ ਕੁਝ ਦੁਨੀਆ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਇੰਜ ਲੱਗਦਾ ਗੁਰੂ ਦਾ ਸ਼ਬਦ, ਗੁਰੂ ਕੀ ਬਾਣੀ ਕੇਵਲ ਕੋਈ ਦੁਨਿਆਵੀ ਗੀਤ ਜਾਂ ਦੁਨਿਆਵੀ ਕਵਿਤਾ ਹੈ, ਵੀ ਸ਼ਾਇਦ ਕਿਸੇ ਨੇ ਕਵੀ ਨੇ ਕਵਿਤਾ ਲਿਖ ਦਿੱਤੀ, ਪਰ ਕਹਿੰਦੇ ਤੇ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਹੈ। ਲੋਕ ਜਾਣੈ ਇਹ ਗੀਤ ਹੈ ਇਹ ਤੋਂ ਬ੍ਰਹਮ ਵਿਚਾਰ, ਜਿਉ ਕਾਂਸੀ ਉਪਦੇਸ਼ ਹੋਏ ਮਾਨਸ ਮਰਤੀ ਵਾਰ। ਕਹਿੰਦੇ ਜਿਵੇਂ ਕਾਂਸੀ ਬਨਾਰਸ ਦੀ ਧਰਤੀ ਨੂੰ ਇਹ ਵਰ ਮਿਲਿਆ ਸੀ ਨਾ, ਜੋ ਮਿਥਿਹਾਸ ਵਿੱਚ ਜ਼ਿਕਰ ਆਉਂਦਾ ਕਿ ਜਿਹੜਾ ਇੱਥੇ ਸਰੀਰ ਛੱਡੇਗਾ ਉਹ ਸਵਰਗਪੁਰੀ ਨੂੰ ਜਾਏਗਾ, ਜਿਹੜਾ ਮਗਹਰ ਦੀ ਕਲਰਾਠੀ ਧਰਤੀ ਤੇ ਸਰੀਰ ਛੱਡੇਗਾ ਉਹ ਖੋਤੇ ਦੀ ਜੋਨੀ ਵਿੱਚ ਪਏਗਾ। ਹਾਲਾਂਕਿ ਭਗਤ ਕਬੀਰ ਜੀ ਨੇ ਇਸ ਮਨੌਤ ਨੂੰ ਝੂਠਿਆਂ ਸਾਬਤ ਕੀਤਾ ਸੀ। ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨ ਭੂਲੋ ਕੋਈ, ਕਿਆ ਕਾਸੀ ਕਿਆ ਉਗਹਰ ਮਗਹਰ, ਰਾਮ ਹਿਰਦੈ ਜੋ ਹੋਈ। ਖਰਾ ਕੀ ਸਮਾਂ ਥੋੜਾ, ਮੈਂ ਤਾਂ ਨਹੀਂ ਉਧਰ ਜਾ ਰਿਹਾ। ਤੇ ਮਹਾਰਾਜ ਕਹਿੰਦੇ ਜਿਉ ਕਾਂਸੀ ਉਪਦੇਸ਼ ਹੋਏ ਮਾਨਸ ਮਰਤੀ ਵਾਰ, ਪਰ ਅੱਗੇ ਕਹਿੰਦੇ ਗੁਰੂ ਕੇ ਸਿੱਖੋ ਕਾਂਸੀ ਬਨਾਰਸ ਵਾਲੀ ਗੱਲ ਬਾਰੇ ਤੇ ਅਸੀਂ ਕਹਿ ਨਹੀਂ ਸਕਦੇ, ਪਰ ਇੱਕ ਗੱਲ ਤੁਹਾਨੂੰ ਦਾਅਵੇ ਨਾਲ ਕਹਿ ਰਹੇ ਹਾਂ, ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਜਿਹੜੇ ਭਾਵਨਾ ਨਾਲ ਗਾਉਂਦੇ ਐ, ਜਿਹੜੇ ਭਾਵਨਾ ਨਾਲ ਸੁਣਦੇ ਐ, ਉਹਨਾਂ ਦਾ ਜੀਵਨ ਉੱਚਾ ਉੱਠ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਜੀਵਨ ਦੀ ਸਭ ਤੋਂ ਉੱਚੀ ਪਦਵੀ ਜਿਹੜੀ ਹੈ ਨਾ ਉਹ ਪ੍ਰਾਪਤ ਹੋ ਜਾਂਦੀ ਹੈ।
ਪੌੜਹਿ ਜਬ ਸੇਜਾ ਪਰ ਧੀਰ।
ਕਹਿੰਦੇ ਫਿਰ ਸਤਿਗੁਰ ਜੀ ਬੜੇ ਸਹਿਜ ਦੇ ਨਾਲ, ਬੜੇ ਟਿਕਾ ਦੇ ਨਾਲ ਆਸਣ ਤੇ ਬੈਠ ਜਾਂਦੇ ਨੇ,
ਸੈਨ ਹੇਤ ਨਿਸ ਗੁਰੂ ਗੰਭੀਰ।
ਕਿਉਂਕਿ ਸਤਿਗੁਰ ਜੀ ਬੜੀ ਗੰਭੀਰਤਾ ਨਾਲ ਵਿਚਾਰ ਕਰਦੇ ਨੇ।
ਸੁਨਹਿ ਸਿੱਖ ਜਬ ਸੁਪਤ ਕਿਰਪਾਲ।
ਕਹਿੰਦੇ ਗੁਰੂ ਕੇ ਸਿੱਖ ਫਿਰ ਸਤਿਗੁਰਾਂ ਦੇ ਬਚਨਾਂ ਨੂੰ, ਗੁਰੂ ਦੇ ਉਪਦੇਸ਼ ਨੂੰ ਬੜੀ ਭਾਵਨਾ ਨਾਲ ਸੁਣਦੇ ਨੇ।
ਨਿਜ ਨਿਜ ਥਲ ਗਮਨੈ ਤਿਸ ਕਾਲ।
ਹੁਣ ਗੁਰਮੁਖੋ, ਜਦੋਂ ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਸਤਿਗੁਰੂ ਜੀ ਆਰਾਮ ਕਰਦੇ ਐ, ਫਿਰ ਗੁਰੂ ਕੇ ਸਿੱਖ ਵੀ ਆਪਣੇ ਨਿੱਜੀ ਅਸਥਾਨਾਂ ਵੱਲ ਚਲੇ ਜਾਂਦੇ। ਸਾਰੇ ਗੁਰਸਿੱਖ ਜਾ ਕਰਕੇ ਆਰਾਮ ਕਰਦੇ, ਕਿਉਂਕਿ ਮਹਾਰਾਜ ਨੇ ਇੱਕ ਨਿਯਮ ਬਣਾਇਆ ਹੋਇਆ, ਇੱਕ ਮਰਜ਼ਾਦਾ ਬਣਾਈ ਹੋਈ ਹੈ ਵੀ ਭਾਈ ਤੁਸੀਂ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨੇ, ਆਰਾਮ ਵੀ ਕਰਨਾ ਹੈ, ਜਿੰਨਾ ਸਮਾਂ ਮਿਲਦਾ ਆ ਕੇ ਸੰਗਤ ਵਿੱਚ ਵੀ ਬੈਠਣ। ਇਹ ਤਾਂ ਨਹੀਂ ਵੀ ਚੌਵੀ ਘੰਟੇ ਗੁਰਦੁਆਰੇ ਬੈਠਾ ਰਹਿਣਾ ਜਾਂ ਗੁਰੂ ਕੋਲ ਬੈਠੇ ਰਹਿਣ। ਹਾਂ, ਜੋ ਕੁਝ ਗੁਰੂ ਕੋਲ ਸਿੱਖਿਆ, ਜੋ ਕੁਝ ਗੁਰੂ ਤੋਂ ਸਮਝਿਆ, ਉਹਨੂੰ ਹੁਣ ਆਪਣੇ ਜੀਵਨ ਵਿੱਚ ਕਮਾਉਣਾ। ਜਿਵੇਂ ਬੱਚਾ ਸਕੂਲ ਵਿੱਚ ਪੜ੍ਹਦਾ, ਫਿਰ ਉਸ ਸਿੱਖਿਆ ਮੁਤਾਬਕ ਜੀਵਨ ਜਿਉਂਦਾ। ਇਸ ਕਰਕੇ ਗੁਰੂ ਕੇ ਸਿੱਖ ਆਪਣੇ ਨਿੱਜੀ ਸਥਾਨਾਂ 'ਤੇ ਜਾ ਕਰਕੇ ਆਰਾਮ ਕਰਦੇ ਨੇ।
ਇਮ ਸਤ ਗੁਰ ਨਿਸ ਬਾਸੁਰ ਸਾਰੋ।
ਕਹਿੰਦੇ ਇਸ ਤਰ੍ਹਾਂ ਸਤਿਗੁਰ ਜੀ ਦਿਨ ਤੇ ਰਾਤ ਦਾ ਸਮਾਂ ਬਤੀਤ ਕਰਦੇ ਆ, ਕਿਉਂਕਿ ਉਹਨਾਂ ਨੇ ਇੱਕ ਮਰਜ਼ਾਦਾ ਬਣਾਈ ਹੋਈ। ਉਹ ਜ਼ਿੰਦਗੀ ਦੇ ਸਮੇਂ ਨੂੰ ਸਾਡੇ ਤਰ੍ਹਾਂ ਅਜਾਈਂ ਨਹੀਂ ਗਵਾ ਰਹੇ ਵੀ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਅੱਜ ਦਾ ਬੰਦਾ ਇਹ ਕਹਿੰਦਾ ਮੇਰੇ ਕੋਲ ਤੇ ਸਮਾਂ ਨਹੀਂ ਜੀ, ਮੈਂ ਤੇ ਬਿਜੀ ਬਹੁਤ ਹਾਂ। ਜੇ ਪੁੱਛਿਆ ਜਾਏ ਸਵੇਰ ਦਾ ਕੀਤਾ ਕੀ ਹੈ, ਕੀਤਾ ਕੱਖ ਨਹੀਂ ਹੁੰਦਾ। ਮਨਮੁਖ ਬੰਦਾ ਕਰਦਾ ਕੁਝ ਨਹੀਂ, ਨਾ ਆਪਣੇ ਪਰਿਵਾਰ ਲਈ, ਨਾ ਧਰਮ ਲਈ, ਨਾ ਸਮਾਜ ਲਈ। ਬਸ ਇੱਦਾਂ ਹੀ ਕਹਿੰਦੇ ਬਿਜੀ ਬਹੁਤ ਹਾਂ ਜੀ। ਕਿਸੇ ਦਾ ਫੋਨ ਆਵੇ, ਮੈਂ ਤੇ ਜੀ ਬਿਜੀ ਬਹੁਤ ਹਾਂ, ਮੈਨੂੰ ਤੇ ਕੰਮ ਹੀ ਬਹੁਤ ਨੇ। ਕੀਤਾ ਕੀ ਭਾਈ, ਉਹ ਨਹੀਂ ਦੱਸ ਪਾਉਂਦੇ। ਪਰ ਸਤਿਗੁਰੂ ਜੀ ਨੇ ਇੱਕ ਮਰਜ਼ਾਦਾ ਬਣਾਈ ਹੋਈ ਹੈ, ਉੱਠਣ ਦੀ ਵੀ ਮਰਜ਼ਾਦਾ, ਸੌਣ ਦੀ ਵੀ ਮਰਜ਼ਾਦਾ ਹੈ, ਜਾਗਣ ਦੀ ਵੀ ਮਰਜ਼ਾਦਾ ਹੈ, ਪਹਿਨਣ ਦੀ ਵੀ ਮਰਜ਼ਾਦਾ ਹੈ, ਕਿਉਂਕਿ ਸਤਿਗੁਰੂ ਜੀ ਆਰਾਮ ਵੀ ਕਰਦੇ ਹੈ ਤੇ ਬਾਕੀ ਦਾ ਜਿਹੜਾ ਸਮਾਂ ਹੈ ਉਹ ਸੰਗਤ ਵਿੱਚ ਬਤੀਤ ਕਰਦੇ ਨੇ।
ਜਾਮ ਨਿਸਾ ਤੇ ਸਤਿਗੁਰ ਜਾਗਹਿ।
ਜਾਮ ਨਿਸਾ ਤੇ ਅਰਥ ਦਾ ਅਰਥ ਹੈ ਜਦੋਂ ਰਾਤ ਬਤੀਤ ਹੁੰਦੀ ਹੈ, ਅੰਮ੍ਰਿਤ ਵੇਲਾ ਹੁੰਦਾ ਨਾ, ਕਿਉਂਕਿ ਜੇ ਗੁਰੂ ਰਾਮਦਾਸ ਮਹਾਰਾਜ ਸਿੱਖ ਦੀ ਇਹ ਪਰਿਭਾਸ਼ਾ ਦੱਸਦੇ ਹੈ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਤਾਂ ਸਤਿਗੁਰਾਂ ਨੇ ਪਹਿਲਾਂ ਇਹਨਾਂ ਬਚਨਾਂ ਤੇ ਆਪ ਪਹਿਰਾ ਦਿੱਤਾ। ਕਵੀ ਜੀ ਕਹਿੰਦੇ ਜਦੋਂ ਰਾਤ ਬਤੀਤ ਹੁੰਦੀ ਹੈ, ਪ੍ਰਭਾਤ ਅੰਮ੍ਰਿਤ ਵੇਲਾ ਹੁੰਦਾ ਤੇ ਗੁਰੂ ਰਾਮਦਾਸ ਮਹਾਰਾਜ ਉੱਠ ਪੈਂਦੇ ਨੇ।
ਸਿਖਿਅਨ ਕੇ ਉਧਾਰ ਹਿਤ ਲਾਗੈ।
ਕਹਿੰਦੇ ਉੱਠਦਿਆਂ ਹੀ ਸਤਿਗੁਰੂ ਜੀ ਗੁਰਸਿੱਖਾਂ ਦੇ ਉਧਾਰ ਦੇ ਲਈ, ਗੁਰਸਿੱਖਾਂ ਦੇ ਭਲੇ ਦੇ ਕਾਰਜ ਕਰਦੇ। ਮਹਾਰਾਜ ਨੇ ਆਪਣੇ ਨਿੱਜ ਲਈ ਨਹੀਂ ਕੁਝ ਕੀਤਾ, ਕਿਉਂਕਿ ਆਪਣੇ ਨਿੱਜ ਲਈ ਤੇ ਆਪਾਂ ਸਾਰੇ ਕਰਦੇ ਹਾਂ, ਨਿੱਜ ਪ੍ਰਸਤ। ਪਰ ਸਤਿਗੁਰੂ ਜੀ ਗੁਰਸਿੱਖਾਂ ਦੇ ਉਧਾਰ ਦੇ ਲਈ, ਮਨੁੱਖਤਾ ਦੇ ਭਲੇ ਲਈ, ਕਿਉਂਕਿ ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਸੰਤ ਬਾਬਾ ਅਤਰ ਸਿੰਘ ਮਹਾਰਾਜ ਨੇ ਪੂਰੀ ਜ਼ਿੰਦਗੀ ਲਈ ਆਪਣੇ ਨਿੱਜ ਲਈ ਕੁਝ ਨਹੀਂ ਕੀਤਾ, ਨਾ ਆਪਣਾ ਕੋਈ ਬਹੁਤਾ ਵੱਡਾ ਮਕਾਨ ਬਣਾਇਆ, ਨਾ ਆਪਣੇ ਲਈ ਬਹੁਤੀ ਮਾਇਆ ਇਕੱਠੀ ਕੀਤੀ, ਨਾ ਆਪਣੀ ਗੱਦੀ ਚਲਾਈ ਵੀ ਆਪਣੇ ਪਰਿਵਾਰ ਨੂੰ ਗੱਦੀ ਦੇ ਦੇਣੀ। ਸਾਰੀ ਜ਼ਿੰਦਗੀ ਉਹਨਾਂ ਨੇ ਮਨੁੱਖਤਾ ਦੇ ਭਲੇ ਦੇ, ਸਮਾਜ ਦੇ ਭਲੇ ਦੇ ਕਾਰਜ ਕੀਤੇ, ਧਰਮ ਦੇ ਕਾਰਜ ਕੀਤੇ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾਲ ਜੋੜਿਆ ਤੇ ਸੰਗਤਾਂ ਨੂੰ ਖੰਡੇ ਬਾਟੇ ਦੀ ਪੌਲ ਛਕਾ ਕੇ ਕਲਗੀਧਰ ਮਹਾਰਾਜ ਜੀ ਦੇ ਪੁੱਤਰ ਧੀਆਂ ਬਣਾਇਆ। ਕਿਉਂਕਿ ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਪਰ ਗੁਰਮੁਖੋ, ਜੇ ਅਸੀਂ ਮਹਾਂਪੁਰਖਾਂ ਦੇ ਜੀਵਨ ਤੋਂ ਪ੍ਰਭਾਵਿਤ ਹਨ ਤਾਂ ਬਹੁਤੀ ਨਹੀਂ ਕੁਝ ਸਾਨੂੰ ਵੀ ਪਰ ਉਪਕਾਰ ਕਰਨੇ ਚਾਹੀਦੇ ਹੈ, ਦੂਜੇ ਦੇ ਉੱਤੇ ਕੁਝ ਕਰਨ ਦੀ ਭਾਵਨਾ ਰੱਖੀਏ। ਅਸੀਂ ਵੀ ਪਰਉਪਕਾਰ ਦੀ ਭਾਵਨਾ, ਕਿਉਂਕਿ ਗੁਰੂ ਕਾ ਸਿੱਖ ਤੇ ਹੁੰਦੇ ਹੀ ਪਰਉਪਕਾਰੀ ਹੈ। ਇਸ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਜਦੋਂ ਜਾਗਦੇ ਹੈ, ਉੱਠਦਿਆਂ ਹੀ ਗੁਰਬਾਣੀ ਦੇ ਸ਼ਬਦ ਨਾਲ ਜੁੜਦੇ ਹੈ। ਫਿਰ ਮਹਾਰਾਜ ਸੋਚਦੇ ਆ ਗੁਰਸਿੱਖਾਂ ਦਾ ਭਲਾ ਕਿਵੇਂ ਹੋਵੇ, ਸੰਗਤ ਦਾ ਭਲਾ ਕਿਵੇਂ ਹੋਵੇ। ਮਹਾਰਾਜ ਫਿਰ ਉਹ ਭਲੇ ਦੇ ਕਾਰਜ ਜਿਹੜੇ ਆ ਉਹ ਵੱਡੇ ਪੱਧਰ ਤੇ ਕਰਦੇ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਅੱਜ ਤੱਕ ਜਦੋਂ ਅਸੀਂ ਗੁਰਸਿੱਖਾਂ ਦਾ, ਗੁਰੂ ਸਾਹਿਬਾਨਾਂ ਦਾ ਜੀਵਨ ਪੜ੍ਹਦੇ ਹਾਂ ਤਾਂ ਉਹਨਾਂ ਦੇ ਜੀਵਨ ਦੀ ਮਹਾਨਤਾ ਹੀ ਇਸ ਕਰਕੇ ਹੈ, ਉਹਨਾਂ ਦਾ ਜੀਵਨ ਉੱਤਮ ਇਸ ਕਰਕੇ ਹੈ ਕਿਉਂਕਿ ਉਹਨਾਂ ਨੇ ਆਪਣੇ ਨਿੱਜ ਤੋਂ ਉੱਪਰ ਉੱਠ ਕੇ ਮਨੁੱਖਤਾ ਦੇ ਭਲੇ ਦੇ, ਸਮਾਜ ਦੇ ਭਲੇ ਦੇ ਜਿਹੜੇ ਕਾਰਜ ਕੀਤੇ ਹੈ। ਮੈਂ ਹਮੇਸ਼ਾ ਇੱਕ ਗੱਲ ਕਹਿਣਾ ਹੁੰਦਾ ਵੀ ਜਦੋਂ ਅਸੀਂ ਅਰਦਾਸ ਵਿੱਚ ਇਹ ਸ਼ਬਦ ਪੜ੍ਹਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਅਸੀਂ ਅਕਸਰ ਇਹ ਗੱਲ ਕਹਿੰਦੇ ਹਾਂ ਸਿੱਖ ਕੌਮ ਸਾਰਿਆਂ ਦਾ ਭਲਾ ਮੰਗਦੀ ਹੈ, ਚੰਗੀ ਗੱਲ ਹੈ।
ਸਿੱਖ ਕੌਮ ਸਾਰਿਆਂ ਦਾ ਭਲਾ ਮੰਗਦੀ ਹੈ, ਪਰ ਕੇਵਲ ਮੰਗਣ ਦੇ ਨਾਲ ਸਰਬੱਤ ਦਾ ਭਲਾ ਨਹੀਂ ਹੋਣਾ। ਸਰਬੱਤ ਦਾ ਭਲਾ ਉਦੋਂ ਹੋਏਗਾ ਜਦੋਂ ਅਸੀਂ ਗੁਰੂ ਸਾਹਿਬਾਨਾਂ ਤੋਂ ਸੋਚ ਲੈ ਕੇ, ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈ ਕੇ ਸਰਬੱਤ ਦੇ ਭਲੇ ਦੇ ਕਾਰਜ ਕਰਾਂਗੇ, ਜਿਵੇਂ ਮਹਾਂਪੁਰਖਾਂ ਨੇ ਕੀਤੇ, ਜਿਵੇਂ ਗੁਰੂ ਸਾਹਿਬਾਨਾਂ ਨੇ ਕੀਤੇ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਕੀਤੇ। ਆਓ ਇੱਥੇ ਤੱਕ ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਤਿਗੁਰਾਂ ਦੇ ਜੀਵਨ ਇਤਿਹਾਸ ਦੀ ਵਿਚਾਰ ਕੀਤੀ ਹੈ। ਸੱਚੇ ਪਾਤਸ਼ਾਹ ਜੀ ਰਹਿਮਤ ਰਹਿਮਤ ਕਰਨ, ਸਤਿਗੁਰਾਂ ਦੇ ਜੀਵਨ ਦੇ ਜਿਹੜੇ ਗੁਣ ਹਨ ਉਹ ਅਸੀਂ ਆਪਣੇ ਜੀਵਨ ਵਿੱਚ ਧਾਰਨ ਕਰੀਏ, ਨਿੱਜ ਤੋਂ ਉੱਪਰ ਉੱਠ ਕੇ ਪਰਉਪਕਾਰ ਦੀ ਭਾਵਨਾ ਲੈ ਕੇ ਵਿਚਰੀਏ, ਤਾਂ ਜੋ ਸਾਨੂੰ ਵੀ ਸਤਿਗੁਰਾਂ ਦੀ ਖੁਸ਼ੀ, ਸਤਿਗੁਰਾਂ ਦੇ ਦਰ ਦੀਆਂ ਜਿਹੜੀਆਂ ਬਖਸ਼ਿਸ਼ਾਂ ਨੇ ਉਹ ਪ੍ਰਾਪਤ ਹੋਣ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਜੀ ਦੇ ਨਾਲ ਗੁਰ ਇਤਿਹਾਸ ਦੀ ਕਥਾ ਸਾਂਝੀ ਕਰਦੇ ਹਾਂ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਗੁਰੂ ਅਤੇ ਗੁਰੂ ਕੀ ਸੰਗਤ ਮਾਫੀ ਬਖਸ਼ੋ। ਸਾਡੇ ਲਈ ਵੀ ਅਰਦਾਸ ਕਰਨੀ, ਜੋ ਕੁਝ ਆਪ ਜੀ ਦੇ ਨਾਲ ਸਾਂਝਾ ਕਰਦੇ ਹਾਂ ਉਹਨੂੰ ਅਸੀਂ ਵੀ ਆਪਣੇ ਨਿੱਜੀ ਜੀਵਨ ਵਿੱਚ ਕਮਾ ਸਕੀਏ। ਆਓ ਆਪ ਜੀ ਬੜੇ ਹੀ ਪਿਆਰ ਦੇ ਨਾਲ, ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਸੀ ਵੀ ਜਦੋਂ ਗੁਰੂ ਕੇ ਰਬਾਬੀ ਸਿੰਘ ਗੁਰਬਾਣੀ ਦਾ ਕੀਰਤਨ ਕਰਦੇ ਸਨ ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਆਪ ਵੀ ਬੈਠ ਕੇ ਗੁਰਬਾਣੀ ਕੀਰਤਨ ਸਰਵਣ ਕਰਦੇ ਸਨ। ਆਓ ਆਪਾਂ ਗੁਰਬਾਣੀ ਦਾ ਕੀਰਤਨ ਗੁਰੂ ਘਰ ਦੇ ਮਹਾਨ ਕੀਰਤਨੀਆਂ ਪਾਸੋਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਚਮਕੌਰ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ, ਭਾਈ ਮਨਵੀਰ ਸਿੰਘ ਜੀ, ਉਹਨਾਂ ਦੇ ਜਥੇ ਪਾਸੋਂ ਗੁਰਬਾਣੀ ਕੀਰਤਨ ਸਰਵਣ ਕਰੀਏ। ਆਓ ਅਗਲਾ ਪ੍ਰਸੰਗ ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਵਿੱਚ ਸਮੇਂ ਸਿਰ ਪਹੁੰਚ ਕੇ ਸਰਵਣ ਕਰਨਾ ਹੈ। ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪਿਆਰ ਦੇ ਨਾਲ ਇਤਿਹਾਸ ਦੀ ਕਥਾ ਸਰਵਣ ਕੀਤੀ ਹੈ। ਕੋਟਾਨ ਕੋਟ ਸ਼ੁਕਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਕਿਰਪਾ ਰਹਿਮਤ ਸਦਕਾ ਆਪਾਂ ਸਾਰੇ ਜੁੜ ਕੇ ਬੈਠਦੇ ਹਾਂ। ਆਓ ਆਪਾਂ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।